ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਤੇ ਸਾਰਿਆਂ ਦਾ ਮਨਪਸੰਦ ਸਾਹੀ ਪਨੀਰ। ਬਹੁਤ ਹੀ ਆਸਾਨ ਤਰੀਕਾ ਦੱਸਾਂਗੇ ਤੁਹਾਨੂੰ ਬਣਾਉਣ ਦਾ, ਤੁਸੀਂ ਘਰ ਵਿੱਚ ਕਿਵੇਂ ਬਣਾ ਕੇ ਤਿਆਰ ਕਰ ਸਕਦੇ ਹੋ। ਸਾਹੀ ਪਨੀਰ ਖਾਣਾ ਸਾਰਿਆਂ ਨੂੰ ਬਹੁਤ ਪਸੰਦ ਹੁੰਦਾ ਹੈ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਸਾਹੀ ਪਨੀਰ ਬਣਾਉਣ ਲਈ ਗੈਸ ਤੇ ਇੱਕ ਰੱਖਾਂਗੇ ਕੜਾਹੀ, ਇਹਦੇ 'ਚ ਪਾਵਾਂਗੇ ਦੋ ਚਮਚ ਤੇਲ ਦੇ, ਅੱਧਾ ਚਮਚ ਪਾਵਾਂਗੇ ਜੀਰਾ। ਜੀਰਾ ਭੁੰਨਣ ਤੋਂ ਬਾਅਦ ਇੱਕ ਇੰਚ ਅਦਰਕ ਦਾ ਟੁਕੜਾ ਤੇ ਚਾਰ ਤੋਂ ਪੰਜ ਅਸੀਂ ਲਸਣ ਦੀਆਂ ਕਲੀਆਂ ਲੈ ਲੈਣੇ ਨੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਨਾਂ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਸੀਂ ਪਿਆਜ਼, ਰਫਲੀ ਜਿਹਾ ਚੋਪ ਕਰਕੇ ਹੀ ਪਾਣਾ ਅਸੀਂ ਸਾਰਾ ਸਮਾਨ, ਜੋ ਜ਼ਿਆਦਾ ਬਰੀਕ ਕਟਿੰਗ ਕਰਕੇ ਨਹੀਂ ਪਾਣਾ ਹੈਗਾ। ਮੈਂ ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਇਹਨਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਗੁਲਾਬੀ ਕਲਰ ਆਉਣ ਤੱਕ ਭੁੰਨ ਲਾਂਗੇ। ਇਹ ਅਸੀਂ ਚਾਰ ਤੋਂ ਪੰਜ ਮੈਂਬਰਾਂ ਲਈ ਸਾਹੀ ਪਨੀਰ ਬਣਾ ਰਹੇ ਹਾਂ। ਜੇ ਤੁਸੀਂ ਜ਼ਿਆਦਾ ਮਾਤਰਾ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਿਆਜ਼ਾਂ ਦੀ ਮਾਤਰਾ ਜ਼ਿਆਦਾ ਲੈ ਸਕਦੇ ਹੋ। ਜਦੋਂ ਚੰਗੀ ਤਰ੍ਹਾਂ ਪਿੰਕ ਕਲਰ ਦੇ ਹੋ ਜਾਣ ਆਪਣੇ ਪਿਆਜ਼, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੌਫਟ ਹੋ ਚੁੱਕੇ ਆ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ ਅਸੀਂ ਦੋ ਟਮਾਟਰ ਲੰਬੇ ਪੀਸ ਵਿੱਚ ਕੱਟ ਕੇ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਐਡ ਕਰਾਂਗੇ ਤੇ ਨਾਲ ਹੀ ਪਾਵਾਂਗੇ ਅੱਠ ਤੋਂ ਦਸ ਕਾਜੂ ਤੇ ਅੱਧਾ ਚਮਚ ਇਹਦੇ 'ਚ ਪਾਵਾਂਗੇ ਅਸੀਂ ਲੂਣ ਦਾ। ਹਰੀ ਮਿਰਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਘੱਟ ਵੱਧ ਕਰ ਸਕਦੇ ਹੋ। ਚੰਗੀ ਤਰ੍ਹਾਂ ਲੂਣ ਪਾ ਕੇ ਅਸੀਂ ਪਿਆਜ਼ ਤੇ ਟਮਾਟਰਾਂ ਨੂੰ ਮਿਕਸ ਕਰ ਦਾਂਗੇ। ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ ਦੋ ਤਿੰਨ ਮਿੰਟ ਲਈ, ਤਾਂ ਕਿ ਜਿਹੜੇ ਆਪਣੇ ਪਿਆਜ਼ ਤੇ ਟਮਾਟਰ ਹੈ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ। ਤੇ ਨਾਲ ਇਹਦੇ ਵਿੱਚ ਪਾਵਾਂਗੇ ਹਰੇ ਧਨੀਏ ਦੇ ਡੰਡਲ। ਇਹ ਤੁਸੀਂ ਦੇਖਿਓ ਪਾ ਕੇ ਇੰਨਾ ਜ਼ਿਆਦਾ ਵਧੀਆ ਟੇਸਟ ਆਉਂਦਾ ਇਹਨਾਂ ਦਾ। ਧਨੀਏ ਦੇ ਡੰਡਲਾਂ ਦੀ ਜਿਹੜੀ ਖੁਸ਼ਬੂ ਹੈ ਸਬਜ਼ੀ ਵਿੱਚ ਬਹੁਤ ਵਧੀਆ ਆਉਂਦੀ ਹੈ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਢੱਕ ਕੇ ਪੰਜ ਤੋਂ ਛੇ ਮਿੰਟ ਪਕਾ ਲਵਾਂਗੇ ਬਿਲਕੁਲ ਸਲੋ ਗੈਸ 'ਤੇ। ਪੰਜ ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਦੇਖੋ ਕਿੰਨੇ ਵਧੀਆ ਪੱਕ ਕੇ ਤਿਆਰ ਹੋ ਗਏ ਆ ਪਿਆਜ਼ ਤੇ ਟਮਾਟਰ ਸਾਡੇ, ਬਿਲਕੁਲ ਸੌਫਟ ਹੋ ਚੁੱਕੇ ਆ। ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ ਦਾ। ਪਾਣੀ ਅਸੀਂ ਗਰਮ ਕਰਕੇ ਹੀ ਲੈਣਾ ਹੈ, ਠੰਡਾ ਪਾਣੀ ਯੂਜ਼ ਨਹੀਂ ਕਰਨਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਪੰਜ ਮਿੰਟ ਲਈ ਅਸੀਂ ਹੋਰ ਪਕਾ ਲਵਾਂਗੇ ਢੱਕ ਕੇ, ਤਾਂ ਕਿ ਜਿਹੜੇ ਪਿਆਜ਼ ਚੰਗੀ ਤਰ੍ਹਾਂ ਸੌਫਟ ਹੋ ਜਾਣ, ਕਿਉਂਕਿ ਇਹਦੇ ਵਿੱਚ ਅਸੀਂ ਕਾਜੂ ਵੀ ਪਾਏ ਸੀ, ਉਹ ਵੀ ਚੰਗੀ ਤਰ੍ਹਾਂ ਸੌਫਟ ਹੋ ਜਾਣ। ਹੁਣ ਇਹਨਾਂ ਨੂੰ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਪੰਜ ਮਿੰਟ ਬਾਅਦ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਇਹਨਾਂ ਨੂੰ ਇੱਕ ਮਿਕਸੀ ਜਾਰ ਵਿੱਚ ਨੂੰ ਪਾ ਕੇ ਇਹਨਾਂ ਦਾ ਬਰੀਕ ਪੇਸਟ ਤਿਆਰ ਕਰ ਲਾਂਗੇ। ਚੰਗੀ ਤਰ੍ਹਾਂ ਠੰਡਾ ਕਰਨ ਤੋਂ ਬਾਅਦ ਹੀ ਅਸੀਂ ਪੇਸਟ ਤਿਆਰ ਕਰਨਾ ਹੈ। ਉਸੇ ਕੜਾਹੀ ਵਿੱਚ ਪਾਵਾਂਗੇ ਇੱਕ ਚਮਚ ਤੇਲ ਦਾ ਤੇ ਇੱਕ ਚਮਚ ਅਸੀਂ ਇਹਦੇ ਵਿੱਚ ਬਟਰ ਦਾ ਪਾਵਾਂਗੇ। ਬਟਰ ਨਾਲ ਜਿਹੜੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟ ਆਊਗਾ। ਜੇ ਤੁਹਾਡੇ ਕੋਲ ਬਟਰ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਇਹਦੇ ਥਾਂ ਤੇ ਤੁਸੀਂ ਦੇਸੀ ਘਿਓ ਵੀ ਐਡ ਕਰ ਸਕਦੇ ਹੋ ਜਾਂ ਤੁਸੀਂ ਮੱਖਣ ਵੀ ਲੈ ਸਕਦੇ ਹੋ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ ਤੇ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਕਸ਼ਮੀਰੀ ਲਾਲ ਮਿਰਚ ਦਾ, ਜਾਂ ਤੁਸੀਂ ਤੁਸੀਂ ਜਿਹੜੀ ਰੈਗੂਲਰ ਲਾਲ ਮਿਰਚ ਆਉਂਦੀ ਹੈ ਉਹ ਵੀ ਲੈ ਸਕਦੇ ਹੋ ਜੇ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ। ਜਿਹੜੀ ਕਸ਼ਮੀਰੀ ਲਾਲ ਮਿਰਚ ਹੁੰਦੀ ਹੈ ਸਿਰਫ ਇਹ ਕਲਰ ਲਈ ਪਾ ਰਹੇ, ਤਿੱਖੀ ਨਹੀਂ ਹੁੰਦੀ। ਦੋ ਸੈਕਿੰਡ ਲਈ ਇਹਨੂੰ ਭੁੰਨ ਲਾਂਗੇ ਤੇਲ ਵਿੱਚ ਤੇ ਨਾਲ ਹੀ ਨਾਲ ਅਸੀਂ ਜਿਹੜੀ ਪਿਆਜ਼ਾਂ ਦੀ ਗ੍ਰੇਵੀ ਬਣਾ ਕੇ ਰੱਖੀ ਸੀ, ਪਿਆਜ਼ ਤੇ ਟਮਾਟਰਾਂ ਨੂੰ ਅਸੀਂ ਬਰੀਕ ਪੀਸ ਕੇ ਲੈ ਲਿਆ ਸੀ, ਉਹ ਨਾਲ ਦੀ ਨਾਲ ਇਹਦੇ ਵਿੱਚ ਐਡ ਕਰ ਦਾਂਗੇ।
ਜਦੋਂ ਅਸੀਂ ਹਲਦੀ ਤੇ ਲਸ ਸੋਰੀ ਮਿਰਚ ਪਾਣੀ ਹੈ, ਮਿਸ ਮਿਰਚ ਦਾ ਪਾਊਡਰ ਪਾਉਣਾ, ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਸਬਜ਼ੀ ਦਾ ਕਲਰ ਹੈ ਜਿਹੜਾ ਕਾਲਾ ਪੈਣਾ ਸ਼ੁਰੂ ਹੋ ਜਾਂਦਾ ਆ। ਨਾਲ ਦੀ ਨਾਲ ਹੀ ਅਸੀਂ ਜਿਹੜਾ ਪੇਸਟ ਬਣਾ ਕੇ ਰੱਖਿਆ ਸੀ, ਉਹ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਹੈ ਤੇ ਜਿਹੜਾ ਸਬ ਜਾਰ ਨੂੰ ਧੋ ਕੇ ਮਿਕਸੀ ਦੇ ਨੂੰ ਇੱਕ ਕੱਪ ਪਾਣੀ ਜਿਹੜਾ ਇਹਦੇ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਆਪਣੀ ਗ੍ਰੇਵੀ ਕਿੰਨੀ ਵਧੀਆ ਇੱਕਦਮ ਕਰੀਮੀ ਜਿਹੀ ਟੈਕਸਚਰ ਵਿੱਚ ਬਣ ਕੇ ਤਿਆਰ ਹੋਈ ਹੈ। ਇਹਦੇ ਵਿੱਚ ਥੋੜ੍ਹੇ ਜਿਹੇ ਅਸੀਂ ਮਸਾਲੇ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਦਾਲਚੀਨੀ ਪਾਊਡਰ, ਇੱਕ ਚਮਚ ਧਨੀਆ ਪਾਊਡਰ ਐਡ ਕਰਾਂਗੇ, ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਇੱਕ ਚਮਚ ਕਸੂਰੀ ਮੇਥੀ ਦਾ ਐਡ ਕਰਾਂਗੇ। ਇਹ ਮੈਂ ਜਿਹੜੇ ਮਸਾਲੇ ਪਾਏ ਆ, ਸਾਰੇ ਜਿਹੜੇ ਮੈਂ ਪੀਸ ਕੇ ਰੱਖੇ ਹੋਏ ਆ ਘਰੇ। ਤੁਸੀਂ ਚਾਹੋ ਤਾਂ ਇਹਨਾਂ ਨੂੰ, ਕਿਉਂਕਿ ਅਸੀਂ ਪਹਿਲਾਂ ਖੜੇ ਮਸਾਲੇ ਯੂਜ਼ ਨਹੀਂ ਕੀਤੇ ਹੈਗੇ ਬਿਲਕੁਲ ਵੀ, ਇਹਦੇ ਵਿੱਚ ਸਿਰਫ ਜੀਰਾ ਹੀ ਯੂਜ਼ ਕੀਤਾ ਸੀਗਾ। ਜੇ ਤੁਹਾਡੇ ਕੋਲ ਪਾਊਡਰ ਨਹੀਂ ਹੈਗਾ ਦਾਲਚੀਨੀ ਦਾ ਜਾਂ ਕਾਲੀ ਮਿਰਚ ਦਾ, ਤੁਸੀਂ ਸਾਬਤ ਯੂਜ਼ ਕਰ ਸਕਦੇ ਹੋ। ਜਦੋਂ ਪਿਆਜ਼ਾਂ ਨੂੰ ਭੁੰਨਣਾ, ਉਸ ਟਾਈਮ 'ਤੇ ਇਹਦੇ ਵਿੱਚ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਪੰਜ ਮਿੰਟ ਲਈ ਬਿਲਕੁਲ ਸਲੋ ਗੈਸ 'ਤੇ ਪੱਕਣ ਦੇਵਾਂਗੇ। ਜੇ ਗ੍ਰੇਵੀ ਪਕਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਇਹਦੇ ਵਿੱਚ ਵਧੀਆ ਟੇਸਟ ਆਊਗਾ ਮਸਾਲਿਆਂ ਦਾ। ਸਾਡੀ ਗ੍ਰੇਵੀ ਪੱਕ ਕੇ ਦੇਖੋ ਬਿਲਕੁਲ ਤਿਆਰ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇੱਕਦਮ ਕਰੀਮੀ ਜਿਹੀ ਬਣ ਕੇ ਤਿਆਰ ਹੋਈ ਹੈ। ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਦੋ ਚਮਚ ਕਰੀਮ ਦੇ। ਇਹ ਦੁੱਧ ਤੋਂ ਉਤਾਰ ਕੇ ਜਿਹੜੀ ਕਰੀਮ ਲੈਂਦੇ ਆ ਅਸੀਂ ਮਲਾਈ, ਉਹ ਵਾਲੀ ਐਡ ਕਰਨੀ ਹੈ। ਜਦੋਂ ਅਸੀਂ ਦੁੱਧ ਨੂੰ ਉਬਾਲ ਕੇ ਫਰਿੱਜ ਵਿੱਚ ਰੱਖ ਦਿੰਦੇ ਆ, ਉੱਪਰ ਮਲਾਈ ਆ ਜਾਂਦੀ ਹੈ, ਉਹ ਵਾਲੀ ਲੈਣੀ ਹੈ। ਚੰਗੀ ਤਰ੍ਹਾਂ ਫੈਂਟ ਕੇ ਲੈਣੀ ਹੈ ਤਾਂ ਕਿ ਇਹਦੇ ਵਿੱਚ ਬਿਲਕੁਲ ਲਮਸ ਨਾ ਬਣ। ਮਲਾਈ ਅਸੀਂ ਲਾਸਟ ਵਿੱਚ ਹੀ ਯੂਜ਼ ਕਰਨੀ ਹੈ, ਜਦੋਂ ਸਬ ਮਸਾਲਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਵੇ। ਤੇ ਅੱਧਾ ਚਮਚ ਇਹਦੇ ਵਿੱਚ ਨਮਕ ਦਾ ਐਡ ਕਰਾਂਗੇ। ਨਮਕ ਅਸੀਂ ਅੱਧਾ ਚਮਚ ਪਹਿਲਾਂ ਪਾਇਆ ਸੀ ਪਿਆਜ਼ ਭੁੰਨਦੇ ਟਾਈਮ ਤੇ ਅੱਧਾ ਚਮਚ ਹੁਣ ਪਾਵਾਂਗੇ। ਤੇ ਮੈਂ ਸੌ ਗ੍ਰਾਮ ਪਨੀਰ ਦੇ ਜਿਹੜੇ ਕਿਊਬਸ ਕੱਟ ਕੇ ਰੱਖੇ ਸੀ। ਇਹ ਘਰ ਦਾ ਬਣਿਆ ਹੋਇਆ ਪਨੀਰ ਹੈ, ਬਿਲਕੁਲ ਸੌਫਟ ਪਨੀਰ ਹੈ, ਕਿਉਂਕਿ ਜਿਹੜਾ ਬਾਜ਼ਾਰ ਵਾਲਾ ਪਨੀਰ ਹੁੰਦਾ ਥੋੜ੍ਹਾ ਜਿਹਾ ਹਾਰਡ ਹੁੰਦਾ ਆ ਉਹ। ਤੁਸੀਂ ਕੋਸ਼ਿਸ਼ ਕਰਿਓ ਕਿ ਘਰੇ ਬਣਾ ਕੇ ਹੀ ਪਨੀਰ ਦਾ ਸਬਜ਼ੀ ਬਣਾ ਕੇ ਦੇਖਿਓ ਤਾਂ ਇੰਨਾ ਵਧੀਆ ਟੇਸਟ ਆਉਂਦਾ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਘਰੇ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਹੋ ਪਨੀਰ ਨੂੰ। ਹੁਣ ਇਹਨੂੰ ਢੱਕਣ ਤੋਂ ਬਾਅਦ ਢੱਕ ਕੇ ਦੋ ਮਿੰਟ ਲਈ ਹੋਰ ਪਕਾ ਲਵਾਂਗੇ ਆਪਣੀ ਸਬਜ਼ੀ ਨੂੰ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਟੈਕਸਚਰ ਕਿੰਨਾ ਵਧੀਆ ਇੱਕਦਮ ਕਰੀਮੀ ਜਿਹਾ ਆਇਆ ਸਾਡੀ ਸਬਜ਼ੀ ਦਾ। ਲਾਸਟ ਵਿੱਚ ਇਹਦੇ ਵਿੱਚ ਅਸੀਂ ਹਰਾ ਧਨੀਆ ਪਾ ਦੇਵਾਂਗੇ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਜੇ ਕਿਸੇ ਹੋਰ ਪਨੀਰ ਦੀ ਸਬਜ਼ੀ ਦੀ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਇਹ ਰੈਸਪੀ ਵੀ ਮੈਂ ਕਿਸੇ ਦੀ ਰਿਕੁਐਸਟ 'ਤੇ ਹੀ ਜਿਹੜੀ ਅਪਲੋਡ ਕੀਤੀ ਆ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਮੇਰੇ ਚੈਨਲ 'ਤੇ ਮੈਂ ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਪਨੀਰ ਦੀ ਸਬਜ਼ੀ ਦੀਆਂ ਰੈਸਪੀ ਸ਼ੇਅਰ ਕੀਤੀਆਂ ਹੋਈਆਂ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਬਣਾ ਕੇ ਦੇਖਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇਹਨੂੰ ਰਾਈਸ ਨਾਲ, ਰੋਟੀ ਨਾਲ, ਪਰੌਂਠੇ ਨਾਲ ਸਰਵ ਕਰ ਸਕਦੇ ਹੋ। ਦੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਸਾਡੀ ਸਬਜ਼ੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।